ਆਹ ਪਾਰਕਿੰਗ ਦੇ ਵਿੱਚ ਦੀ ਪਹਾੜ ਦੇਖੋ, ਇਹ ਭਾਈ ਵਿਊ ਕਿੰਨਾ ਘੈਂਟ ਮੂਹਰੇ। ਆਪਣੇ ਪੰਜਾਬੀਆਂ ਨੇ ਐਂਟਰੀ ਸਾਡੀ ਬੰਦ ਕਰਾਤੀ ਆ। ਲੋ ਮਿੱਤਰੋ, ਆਰਡਰ ਆਪਣਾ ਆ ਗਿਆ ਆ।
खैर आओ यार, सैनिटाइजर के नशे करना बंद करो और शुरू करते हैं बिना किसी बकचोदी के।
ਚਾਰੀ ਪੰਤਾਲੀ ਤੇ ਕੋਲਟ ਦੀ ਕਿੱਟ, ਸਾਨੂੰ ਫਰਕ ਨਹੀਂ ਪੈਂਦਾ ਕੀ ਫਲਾਪ ਤੇ ਕੀ ਹਿੱਟ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕਿੱਦਾਂ ਕੀ ਹਾਲ ਚਾਲ ਸਾਰਿਆਂ ਦਾ? Welcome back to your own channel vlogs with Lovi. ਅੱਜ ਆਪਾਂ ਜਾ ਰਹੇ ਆ BEACH ਤੇ ਇਟਲੀ। ਲਾਗੇ ਖੜੇ ਸੀ। ਇੱਕ ਤੁਸੀਂ ਮੇਰਾ ਵਲੌਗ ਦੇਖਿਆ ਹੋਣਾ, ਮੈਂ ਦੀਪ ਨਾਲ ਗਿਆ ਸੀ ਉੱਥੇ, ਤੇ ਅੱਜ ਆਪਣੇ ਆਹ ਭਾਜੀ ਮਿਲੇ ਆ। ਤੇ ਭਾਜੀ ਕਿੱਥੇ ਦੇ ਤੁਸੀਂ?
ਮੈਂ ਸ਼੍ਰੀ ਹਰਗੋਬਿੰਦਪੁਰ ਦਾ।
ਸ਼੍ਰੀ ਹਰਗੋਬਿੰਦਪੁਰ ਦੇ ਆ ਭਾਜੀ, ਲਾਗੇ ਦੇ ਹੀ ਆ ਮਤਲਬ।
ਗੁਰਦਾਸਪੁਰ।
ਤੇ ਚਲੋ ਅੱਜ ਆਪਾਂ BEACH ਤੇ ਜਾਂਦੇ ਆ, ਆਲਾ ਦੁਆਲਾ ਘੁੰਮ ਕੇ ਦੇਖਦੇ ਆ। ਬਰਗਰ ਕਿੰਗ ਜਾਂਦੇ ਆ, ਲਿਡਲ ਮਾਰਕੀਟ ਹੈਗੀ ਆ ਤੇ ਇੱਕ ਯੂਰੋਸਪਿਨ ਹੈਗੀ ਆ। ਸਾਰੀਆਂ ਮਾਰਕੀਟਾਂ ਘੁੰਮ ਕੇ ਆਉਨੇ ਆ ਤੇ ਹਿਸਾਬ ਕਿਤਾਬ ਦੇਖਦੇ ਆ। ਤੇ ਬਣੇ ਰਹੋ ਤੁਸੀਂ ਨਾਲ ਤੇ ਕਰਦੇ Enjoy ਅੱਜ ਦਾ ਫਿਰ ਵਲੌਗ। ਆ ਹੈਗੀ ਆਪਣੀ ਪਾਰਕਿੰਗ ਤੇ ਮੌਸਮ ਚੈੱਕ ਕਰੋ ਤੁਸੀਂ। ਆਹ ਪਾਰਕਿੰਗ ਦੇ ਵਿੱਚ ਦੀ ਪਹਾੜ ਦੇਖੋ, ਇਹ ਭਾਈ ਵਿਊ ਕਿੰਨਾ ਘੈਂਟ ਮੂਹਰੇ।
ਉੱਧਰ ਦਾ ਵਿਊ ਬਹੁਤ ਵਧੀਆ।
ਉਧਰ ਦੀ ਜਾਂਦੇ ਆਪਾਂ ਦੇਖਦੇ ਆ। ਤੇ ਇੱਥੋਂ ਦੀ ਰਸਤਾ ਜਾਂਦਾ, ਆਹ ਵਾਲਾ ਰਸਤਾ। ਜਿਹਨੇ ਜਿਹਨੇ ਵੀ ਅੱਗੇ ਮਤਲਬ ਬਲੌਗ ਦੇਖ ਕੇ ਜਾਣਾ ਹੋਊਗਾ ਬਾਹਰ, ਜਿਹੜੇ ਨਵੇਂ ਮੁੰਡੇ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਉਹਨਾਂ ਨੇ ਇੱਧਰ ਦੀ ਜਾਣਾ ਆ। ਆਹ ਹੈਗਾ ਸਾਹਮਣੇ ਗੇਟ, ਆ ਜਿਹੜਾ ਗੋਲ ਜਿਹਾ ਗੇਟ ਆ ਨਾ, ਇਹਦੇ ਵਿੱਚੋਂ ਦੀ ਘੁੰਮ ਕੇ ਬਾਹਰ ਚੱਲ ਜਾਣਾ। ਸਾਹਮਣੇ ਸੜਕ ਦੇ ਉੱਤੇ ਜਾ ਕੇ ਤਾਂ ਸਿੱਧਾ ਹੀ ਜਾਈ ਜਾਣਾ। ਚਲੋ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ। ਤੇ ਉਹ ਸਿੱਧਾ ਰਸਤਾ ਜਿਹੜਾ ਆ ਲੀਡਲ ਦੇ ਨਾਲ ਜੁੜਦਾ ਆ ਤੇ ਉਹੀ ਸਿੱਧਾ ਅੱਗੇ ਰਸਤਾ ਜਾ ਕੇ BEACH ਨਾਲ ਜੁੜਦਾ ਆ। ਆ ਦੇਖੋ, ਇਧਰੋਂ ਦੀ ਆਪਾਂ ਆਏ, ਆ ਸਿੱਧਾ ਰਸਤਾ ਕੱਢਿਆ, ਆ ਅੱਗੇ ਰਸਤਾ ਜਾ ਕੇ ਰੋਡ ਨਾਲ ਜੁੜ ਗਿਆ। ਇਹ ਰਸਤਾ ਪਹਿਲਾਂ ਤੁਸੀਂ ਮੌਸਮ ਹੀ ਚੈੱਕ ਕਰ ਲਓ ਯਾਰ, ਕਿੰਨਾ ਘੈਂਟ ਆ। ਇਹ ਰਸਤਾ ਜਿਹੜਾ ਆਪਾਂ ਛੱਡਣਾ ਨਹੀਂ ਆ, ਇੱਥੋਂ ਅੱਗੇ ਜਾ ਕੇ ਆਪਾਂ ਰਾਈਟ ਹੋ ਜਾਣਾ ਤੇ ਉਹ ਸਿੱਧਾ ਹੀ ਜਾਈ ਜਾਣਾ। ਇਹ ਰਸਤੇ ਦੀ ਮੈਂ ਗੱਲ ਕਰਦਾ ਸੀ ਕਿ ਬੰਦਾ ਇੱਥੋਂ ਡਿੱਗਿਆ ਹੋਵੇ ਤਾਂ BEACH ਤੋਂ ਪਹਿਲਾਂ ਰੁਕਦਾ ਨਹੀਂ ਜਾ ਕੇ। ਲੋ ਜੀ, ਆਹ ਵਾਲਾ ਰਸਤਾ ਹੈਗਾ, ਉਧਰ ਦੀ ਆਏ। ਆਹੀ ਰਸਤਾ ਬਸ ਆਪਾਂ ਸਿੱਧਾ ਜਾਣਾ ਨਾਲ ਨਾਲ। ਚਲੋ ਤੁਹਾਨੂੰ ਦਿਖਾਈ ਜਾਣਾ, ਬਾਕੀ ਤੁਸੀਂ ਥੋੜਾ ਵਿਊ ਚੈੱਕ ਕਰੋ, ਘੈਂਟ ਆ ਨਾ ਪੂਰਾ। ਖੇਤੀਬਾੜੀ ਇੱਥੇ ਬੜੀ ਆ। ਮੇਰਾ ਵੀਰ ਆਓ ਤੇ ਆਹ ਚੀਜ਼ਾਂ ਜਿਹੜੀਆਂ ਤੋੜਨ ਤੋੜਨ ਵਾਲੀਆਂ ਹੁੰਦੀਆਂ, ਤੋੜ ਦਿਆ ਕਰੋ, ਲੈ ਜਾਇਆ ਕਰੋ। ਤੇ ਅੱਧਾ ਰਸਤਾ ਰਹਿ ਗਿਆ ਆ। ਇੱਥੇ ਜਾ ਕੇ ਨਾ ਇੱਕ ਸਵਿਮਿੰਗ ਪੂਲ ਵੀ ਹੈਗਾ ਆ ਆਉਂਦਾ, ਜੇ ਤੁਸੀਂ ਉੱਥੇ ਜਾਣਾ ਜਾ ਸਕਦੇ ਆ। ਪਰ ਆਪਣੀ ਹੁਣ ਉੱਥੇ ਐਂਟਰੀ ਬੰਦ ਆ। ਆਪਣੇ ਪੰਜਾਬੀਆਂ ਨੇ ਛਾਲਾਂ ਛੁਲਾਂ ਜਿਹੀਆਂ ਮਾਰੀਆਂ ਸੀਗੀਆਂ ਜਾ ਕੇ, ਉਹਨੇ ਬਾਹੋਂ ਫੜ ਕੇ ਬਾਹਰ ਕੱਢਤੇ। ਸੱਚੀ ਗੱਲ ਆ ਭਾਈ, ਸੱਚੀ ਹੋਇਆ, ਸੱਚੀ ਹੋਇਆ। ਤੇ ਉਹਨੇ ਬਾਹੋਂ ਫੜ ਕੇ ਬਾਹਰ ਕੱਢਤੇ ਤੇ ਫਿਰ ਬਸ ਉਸ ਤੋਂ ਬਾਅਦ ਫਿਰ ਸਾਡੀ ਐਂਟਰੀ ਬੰਦ ਹੋ ਗਈ। ਆਪਾਂ ਅਗਲੇ ਦਿਨ ਆਪਾਂ ਗਏ ਤਾਂ ਉਹਨੇ ਸਾਨੂੰ ਵੀ ਨਹੀਂ ਵੜਨ ਦਿੱਤਾ, ਕਹਿੰਦੇ ਤੋੜੋ ਇੱਥੋਂ, ਮੈਂ ਤੁਹਾਡੇ ਲਈ ਨਹੀਂ ਐਂਟਰੀ। ਉਹ ਵੀ ਤੁਹਾਨੂੰ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ ਆ ਕਿੱਥੇ ਕਾ। ਘੁੰਮਦੇ ਘੁਮਾਉਂਦੇ ਸਿਗਨਲ ਤੱਕ ਪਹੁੰਚ ਗਏ ਆ ਤੇ ਇੱਥੋਂ ਸਿਗਨਲ ਤੋਂ ਤਾਂ ਬਸ ਹੁਣ ਆਪਾਂ ਕਹਿ ਸਕਦੇ ਆ ਕਿ ਦੋ ਸੌ ਮੀਟਰ ਹੀ ਹੋਣਾ ਆ, ਜ਼ਿਆਦਾ ਨਹੀਂ ਹੈਗਾ। ਜਿਹੜੇ ਜਿਹੜੇ ਤਾਂ ਵਲੋਗ ਦੇਖ ਕੇ ਆਉਣਗੇ, ਉਹ ਆ ਕੰਧਾਂ ਭਰ ਜਿਓ ਕਿ ਆਪਾਂ ਵਲੋਗ ਦੇਖ ਕੇ ਆਏ ਆ, ਪਤਾ ਲੱਗੇ ਲੋਕਾਂ ਨੂੰ। ਨਹੀਂ ਮੈਂ ਮਜ਼ਾਕ ਕਰਦਾ। ਜਿਹੜੇ ਜਿਹੜੇ ਵਲੋਗ ਦੇਖ ਕੇ ਆਉਂਗੇ, ਆਪਣਾ ਕੇਅਰਫੁਲੀ ਚੱਲਿਓ। ਉਧਰਲੇ ਬੰਨੇ ਨਹੀਂ ਤੁਰਨਾ, ਇਧਰਲੇ ਬੰਨੇ ਲੈਣੇ ਨਹੀਂ, ਉਹ ਤੁਰਨ ਵਾਲੀ ਇਧਰਲੇ ਬੰਨੇ ਆ। ਜਦੋਂ ਨਵੇਂ ਨਵੇਂ ਆਪਾਂ ਆਏ ਸੀ, ਆਪਾਂ ਵੀ ਉਧਰ ਹੀ ਤੁਰਦੇ ਹੁੰਦੇ ਸੀਗੇ। ਆ ਜਿਹੜਾ ਚੁਰਸਤਾ ਆ, ਕ੍ਰੋਸ ਕਰਕੇ ਸਿੱਧਾ ਰਸਤਾ ਆਪਾਂ ਚੱਲ ਜਾਣਾ ਆ। ਇਹ ਤੋਂ ਅੱਗੇ ਜਾ ਕੇ BEACH ਆਉਂਦਾ ਆ, ਇਹ ਤੋਂ ਅੱਗੇ ਜਾ ਕੇ ਮਾਰਕੀਟਾਂ ਆਉਂਦੀਆਂ ਆ, ਬਰਗਰ ਕਿੰਗ ਆ, ਬਹੁਤ ਕੁਛ ਹੈਗਾ ਆ। ਲੋ ਮਿੱਤਰੋ, ਜਿਹੜੀ ਮੈਂ ਸਵਿਮਿੰਗ ਪੂਲ ਵਾਲੀ ਗੱਲ ਕਰਦਾ ਸੀਗਾ ਨਾ, ਉਹ ਇੱਥੇ ਆ। ਤੇ ਨਾਲੇ ਜੇ ਮੇਰਾ ਕੋਈ ਭਰਾ ਪੜ੍ਹਨ ਦਾ ਚਾਹਵਾਨ ਹੈਗਾ ਤੇ ਇੱਥੋਂ ਤੁਸੀਂ ਵਿੱਦਿਆ ਪੜ੍ਹਾਈ ਲੈ ਕੇ ਜਾ ਸਕਦੇ ਆ ਤੇ ਆਪਣੀ ਕਾਪੀਆਂ 'ਚ ਰੱਖੋ, ਆਪਣਾ ਦਿਮਾਗ ਤੇਜ਼ ਕਰੋ। ਤੇ ਮੈਨੂੰ ਪਰ ਸਮਝ ਨਹੀਂ ਲੱਗਦੀ ਕਾਪੀਆਂ 'ਚ ਵਿੱਦਿਆ ਪੜ੍ਹਾਈ ਰੱਖ ਕੇ ਦਿਮਾਗ ਕਿੱਦਾਂ ਤੇਜ਼ ਹੋਊਗਾ, ਪਰ ਚਲੋ ਪੜ੍ਹਾਈ ਆਉਂਦੀ ਹੋਊਗੀ, ਗੱਲ ਵੱਖਰੀ ਆ। ਤੇ ਬਾਬੇ ਨਾਲੇ ਆਹ ਘਰ ਦੇ ਵਿੱਚ ਨਾ ਕੁੱਤੇ ਆ, ਇਹ ਜਦੋਂ ਇੱਥੋਂ ਲੰਘੇ ਸਾਲੇ ਪੈਂਦੇ ਹੀ ਪੈਂਦੇ, ਕੁੱਤੇ ਵਾਲੀ ਕਰਦੇ ਇਹ। ਤੇ ਆਹ ਹੈਗਾ ਆ ਜਿਹੜੀ ਮੈਂ ਤੁਹਾਨੂੰ ਗੱਲ ਕਰਦਾ ਸੀ ਸਵੀਮਿੰਗ ਪੂਲ ਵਾਲੀ ਜਗ੍ਹਾ, ਇੱਥੇ ਆਪਣੀ ਐਂਟਰੀ ਹੈਗੀ ਆ ਬੰਦ, ਠੀਕ ਆ, ਇੱਥੇ ਆਪਣੀ ਐਂਟਰੀ ਨਹੀਂ ਹੈਗੀ, ਆਪਣੇ ਪੰਜਾਬੀਆਂ ਨੇ ਐਂਟਰੀ ਸਾਡੀ ਬੰਦ ਕਰਾਤੀ ਆ। ਤੇ ਆਹ ਘਰ ਦੇ ਵਿੱਚ ਕੁੱਤੇ ਹੁੰਦੇ, ਚਲੋ ਆਜੋ ਦੇਖਦੇ ਆ ਜਾ ਕੇ ਇਹ ਸਾਨੂੰ ਮਿਲਦੇ ਕਿ ਨਹੀਂ ਮਿਲਦੇ। ਦੇਖਿਓ ਭਾਈ ਕਿੱਦਾਂ ਪੈਂਦੇ, ਜੇ ਹੋਏ ਨਾ ਬਾਹਰ ਦੇਖਿਓ ਕਿੱਦਾਂ ਪੈਂਦੇ। ਲੋ ਘਰ ਦੇ ਲਾਗੇ ਪਹੁੰਚ ਗਏ ਆ। ਉਹ ਇਹ ਤਾਂ ਅੱਜ ਮਾਮਿਆਂ ਦੇ ਗਏ ਲੱਗਦੇ, ਹੈ ਹੀ ਨਹੀਂ ਇਹ ਘਰ। ਤੇ ਬਾਬੇ ਅੱਜ ਇਹ ਘਰ ਹੈ ਨਹੀਂ, ਮਾਮਿਆਂ ਦੇ ਗਏ ਆ ਇਹ, ਤਾਂ ਕਰਕੇ ਇਹਨਾਂ ਦੇ ਕੁੱਤੇ ਨਹੀਂ ਪਏ, ਨਹੀਂ ਤਾਂ ਇਹਨਾਂ ਨੇ ਜਿਹੜੇ ਕੁੱਤੇ ਰੱਖੇ ਆ ਉਹ ਬੜੇ ਪੈਂਦੇ। ਆ ਦੇਖੋ ਇਹਨਾਂ ਨੇ ਇੱਥੇ ਲਾਇਆ ਵੀ ਆ। ਸੋ ਚਲੋ ਚੱਲੀਏ, ਪਹਿਲਾਂ ਆਪਾਂ ਜਾਂਦੇ ਹਾਂ BEACH ਤੇ, ਮਾੜਾ ਮੋਟਾ ਘੁੰਮ ਫਿਰ ਕੇ ਫਿਰ ਆਪਾਂ ਮਾਰਕੀਟ ਹੋ ਕੇ ਆਵਾਂਗੇ ਤੇ ਫਿਰ ਆਪਾਂ ਫਾਰਮੇਸੀ ਜਾਵਾਂਗੇ। ਆ ਹੈਗੀ ਯੂਰੋਸਪਿਨ ਮਾਰਕੀਟ ਤੇ ਉਹ ਸਾਹਮਣੇ ਹੈਗੀ ਆ ਲਿਡਲ। ਇੱਥੇ ਦੋ ਮਾਰਕੀਟਾਂ ਹੈਗੀਆਂ ਤੇ ਆਪਾਂ ਇੱਥੋਂ ਅੱਗੇ ਜਾ ਕੇ ਲੈਫਟ ਕਰ ਲੈਣਾ ਆ ਤੇ ਉੱਥੇ ਜਾ ਕੇ ਤੁਹਾਨੂੰ ਬਰਗਰ ਕਿੰਗ ਵੀ ਮਿਲ ਜਾਣਾ ਆ ਜੇ ਕਿਸੇ ਨੇ ਆਉਣਾ ਆ। ਤੇ ਇੱਥੋਂ ਜੇ ਆਪਾਂ ਸਿੱਧਾ ਜਾਵਾਂਗੇ, ਆ ਜਿਹੜਾ ਰੋਡ ਬੋਰਡ ਤੋਂ ਗੱਡੀ ਇੱਧਰ ਨੂੰ ਜਾਈ ਜਾਂਦੀ ਆ, ਆਪਾਂ ਇੱਧਰ ਨੂੰ ਜਾਣਾ ਜਿੱਥੇ ਹਰਾ ਜਿਹਾ ਘਰ ਆ, ਤਾਂ ਅੱਗੇ ਜਾ ਕੇ ਫਿਰ BEACH ਆ ਜਾਂਦਾ ਆ। ਸੋ ਚਲੋ ਜਾ ਘੁੰਮ ਫਿਰ ਕੇ ਆਉਂਦੇ ਆ। ਪਹਿਲਾਂ ਆਪਾਂ ਜਾਣਾ ਸੀ ਫਾਰਮੇਸੀ, ਤੇ ਜੇ ਕਿਸੇ ਨੇ ਪ੍ਰੋਡਕਟ ਪ੍ਰੋਡਕਟ ਲੈਣੇ ਆ ਆਪਣੇ ਬੋਡੀ ਬਿਲਡਿੰਗ ਵਾਸਤੇ ਤੇ ਉਹ ਇੱਥੋਂ ਯੂਰੋਸਪਿਨ ਚੋਂ ਮਿਲ ਜਾਂਦੇ ਆ, ਜਿੰਨੇ ਮਰਜ਼ੀ ਪ੍ਰੋਡਕਟ ਲਓ। ਉਹ ਸਾਹਮਣੇ ਬਰਗਰ ਕਿੰਗ ਦਾ ਹਲਕਾ ਜਿਹਾ ਤੁਹਾਨੂੰ ਲੋਗੋ ਦੀਦਾ ਹੋਣਾ ਆ। ਆ ਲਿਟਲ ਮਾਰਕੀਟ ਆ ਗਈ ਇੱਧਰਲੇ ਬੰਨੇ, ਆ ਯੂਰੋਸਪਿਨ ਆ ਗਈ, ਇੱਧਰ ਆ ਬਰਗਰ ਕਿੰਗ ਆ ਗਿਆ। ਇੱਥੋਂ ਆਪਾਂ ਸਿੱਧਾ ਜਾਈ ਜਾਣਾ, ਸਾਨੂੰ ਇੱਕ ਫਾਰਮੇਸੀ ਦੇ ਵਿੱਚ ਕੰਮ ਆ ਤੇ ਫਾਰਮੇਸੀ ਦੇ ਵਿੱਚ ਆਪਾਂ ਥੋੜਾ ਕੰਮ ਨਿਪਟਾ ਕੇ ਫੇਰ ਆਪਾਂ ਆਵਾਂਗੇ ਇੱਧਰ ਬਰਗਰ ਕਿੰਗ ਵੱਲ ਨੂੰ, ਫੇਰ ਆਪਾਂ ਜਾਵਾਂਗੇ BEACH ਵੱਲ ਨੂੰ। ਘੁੰਮਦੇ ਘੁੰਮਾਉਂਦੇ ਸਿਟੀ 'ਚ ਪਹੁੰਚ ਗਏ ਆ। ਅੱਗੇ ਸਿਟੀ ਦੇਖੋ ਤੁਸੀਂ ਕਿੰਨੀ ਘੈਂਟ ਆ। ਫਾਊਂਟੇਨ ਆ ਦੇਖੋ ਇੱਧਰ ਕ੍ਰਿਸਮਸ ਕਰਕੇ ਇਹਨਾਂ ਨੇ ਸਜਾਇਆ, ਦੇਖੋ ਕਿੱਦਾਂ। ਤੇ ਆਪਾਂ ਜਿਹੜੇ ਕੰਮ ਲਈ ਆਏ ਆ, ਪਿੱਛੇ ਇੱਕ ਸਾਨੂੰ ਫਾਰਮੇਸੀ ਮਿਲੀ, ਉੱਥੋਂ ਤਾਂ ਮਿਲਿਆ ਨਹੀਂ ਉਹ, ਇੱਥੇ ਦੇਖ ਲੈਂਦੇ ਮਿਲਦਾ ਕਿ ਨਹੀਂ। ਫਾਊਂਟੇਨ ਦੇਖ ਕਿੰਨੇ ਵਧੀਆ ਲੱਗਦੇ। ਉਹ ਪੂਰਾ ਉਧਰੋਂ ਆਪਾਂ ਗੇੜਾ ਗੋੜਾ ਕੱਢਿਆ, ਸਾਨੂੰ ਸਮਾਨ ਨਹੀਂ ਮਿਲਿਆ ਜਿਹੜਾ ਲੈਣਾ ਸੀ। ਫੇਰ ਆਪਾਂ ਯੂਰੋਸਪਿਨ ਦੇ ਵਿੱਚੋਂ ਕੱਲੀ ਪਾਣੀ ਦੀ ਬੋਤਲ ਹੀ ਲੈ ਕੇ ਆ ਗਏ। ਤੇ ਹੁਣ ਜਾਣਾ ਆਪਾਂ BEACH ਵੱਲ ਨੂੰ, BEACH ਤੋਂ ਆ ਕੇ ਆਪਾਂ ਜਾਣਾ ਬਰਗਰ ਕਿੰਗ, ਤੇ ਉਸ ਤੋਂ ਬਾਅਦ ਮਾੜਾ ਮੋਟਾ ਲਿਡਲ 'ਚ ਇੱਕ ਦੋ ਸਮਾਨ ਲਵਾਂਗੇ, ਤਾਂ ਫੇਰ ਆਪਾਂ ਪਹੁੰਚ ਜਾਣਾ ਵਾਪਸ ਆਪਣੀਆਂ ਗੱਡੀਆਂ 'ਚ। ਸੋ ਚਲੋ ਦੇਖਦੇ ਹਾਂ BEACH ਦੇ ਉੱਤੇ ਕੋਈ ਨਜ਼ਾਰਾ ਹੈਗਾ ਵੀ ਆ ਕਿ ਨਹੀਂ। ਚਲੋ ਬਾਬੇ ਜਾ ਕੇ ਦੇਖਦੇ ਹਾਂ ਕਿ BEACH ਦੇ ਉੱਤੇ ਕੋਈ ਨਜ਼ਾਰਾ ਦੇਖਣ ਨੂੰ ਮਿਲਦਾ ਵੀ ਆ ਕਿ ਨਹੀਂ, ਜਾਂ ਫਿਰ ਤੁਹਾਡਾ ਟਾਈਮ ਖਰਾਬ ਹੁੰਦਾ। ਜੇ ਟਾਈਮ ਖਰਾਬ ਹੋਊਗਾ ਤਾਂ ਕਿਸੇ ਨੇ ਮਿੱਤਰੋ ਗਾਲਾਂ ਗੁਲਾਂ ਨਹੀਂ ਕੱਢਣੀਆਂ ਹੈਗੀਆਂ ਵਿੱਚ ਆ ਕੇ, ਠੀਕ ਆ ਨਾ। ਉਦੋਂ ਹੀ ਕਹਿ ਦਿਓ ਕਿ ਵੀਰੇ ਤੇਰੇ ਕਰਕੇ ਟਾਈਮ ਖਰਾਬ ਹੋਇਆ, ਮੇਰਾ ਵੀ ਤਾਂ ਹੋਇਆ, ਤੁਹਾਡਾ ਵੀ ਹੋ ਜੂ, ਕੀ ਹੋ ਜਾਣਾ। ਐਤਵਾਰ ਆ, Enjoy ਕਰੋ, ਰੈਡੀ ਹੋ ਜਾਓ, ਸਾਡੇ ਨਾਲ ਨਾਲ ਤੁਹਾਡਾ ਵੀ ਲੱਗਾ ਟਾਈਮ ਖਰਾਬ ਹੋਣ। ਆ ਰਿਹਾ BEACH, ਤੇ ਜਿੱਥੇ ਤੱਕ ਮੈਨੂੰ ਲੱਗਦਾ ਖਾਲੀ ਪਿਆ ਹੋਣਾ ਬਸ, ਹੁਣ ਗਾਲੀ ਗਲੋਚ ਨਹੀਂ ਕਰਨਾ ਕਿਸੇ ਮੇਰੇ ਭਰਾ ਨੇ, ਠੀਕ ਆ। ਜੇ ਕੁਛ ਦਿਸਿਆ ਦੇਖ ਲਿਓ, ਜੇ ਨਾ ਦਿਸਿਆ ਤੇ ਤਾਂ ਵੀ ਰਹਿਣ ਦਿਓ, ਕੋਈ ਗੱਲ ਨਹੀਂ। ਜ਼ਰੂਰੀ ਥੋੜੀ ਹਰ ਵਾਰੀ ਦੇਖਣਾ, ਮੈਂ ਅੱਗੇ ਕਿਹੜਾ ਬਲੌਗ ਬਣਾਉਣੋਂ ਹਟ ਜਾਣਾ, ਬਣਾਉਣਾ ਹੀ ਆ। ਫਿਰ ਤੁਸੀਂ ਗਰਮੀਆਂ ਦੇ ਵਿੱਚ ਦੇਖਿਆ ਕਰੋ ਨਜ਼ਾਰਾ ਇੱਥੇ ਦਾ। ਲੋ ਹੈ ਨਹੀਂ ਕੁਛ ਵੀ, ਕੁਛ ਵੀ ਹੈ ਨਹੀਂ। ਜਿਹੜੇ ਵੀਰ ਮੂੰਹ ਸਵਾਰ ਕੇ ਬੈਠੇ ਸੀਗੇ ਰਹਿਣ ਦੋ, ਹੈ ਨਹੀਂ ਕੁਛ ਵੀ। ਸਮੁੰਦਰ ਹੀ ਇਕੱਲਾ ਦੇਖ ਲਓ ਤੇ ਮੌਸਮ ਚੈੱਕ ਕਰ ਲਓ।
ਕਰੋ ਚੈੱਕ ਮੌਸਮ। ਦੇਖੋ, ਆਹ ਦੇਖੋ ਲਹਿਰਾਂ ਕਿੱਦਾਂ ਆ ਕੇ ਵੱਜਦੀਆਂ। ਆਹ ਦੇਖੋ, ਬਣਦੀ ਕਿ ਨਹੀਂ ਗੱਲਬਾਤ ਪੂਰੀ ਘੈਂਟ। ਸਾਡਾ ਕੰਮ ਸੀਗਾ ਤੁਹਾਨੂੰ ਇੱਥੇ ਲੈ ਕੇ ਆਉਣਾ, ਆਪਾਂ ਲੈ ਕੇ ਆ ਗਏ ਆ। ਹੁਣ ਅੱਗੇ ਇੱਥੇ ਨਹੀਂ ਕੋਈ ਹੈਗਾ, ਉਹ ਸਾਡੀ ਗਲਤੀ ਨਹੀਂ ਹੈਗੀ। ਸਹੀ ਆ ਨਾ ਭਾਜੀ?
ਸਹੀ ਗੱਲ।
ਸਾਡੀ ਗਲਤੀ ਨਹੀਂ ਹੈਗੀ, ਸਾਡਾ ਕੰਮ ਸੀ ਲੈ ਕੇ ਆਉਣਾ, ਆਪਾਂ ਲੈ ਕੇ ਆ ਗਏ ਆ। ਤੁਸੀਂ ਬਸ ਆ ਪਾਣੀ Enjoy ਕਰ ਲਓ, ਹਾਲੇ ਤਾਂ ਕੁਛ ਨਹੀਂ। ਉਹ ਗਰਮੀਆਂ 'ਚ ਕਿਹੜਾ ਬਲੌਗ ਬਣਾਉਣਾ ਹਟ ਜਾਣਾ, ਹਾਲੇ ਆਉਣੇ ਆ ਬਲੌਗ, ਦੇਖਿਓ ਤਾਂ ਉਦੋਂ ਕੀ ਕੁਛ ਹੁੰਦਾ। ਘੁੰਮਦੇ ਘੁਮਾਉਂਦੇ ਆਪਾਂ ਪਹੁੰਚ ਗਏ ਆ ਬਰਗਰ ਕਿੰਗ, ਕਿਉਂਕਿ BEACH ਤੇ ਤੁਸੀਂ ਦੇਖਿਆ ਕੁਛ ਹੈ ਨਹੀਂ ਸੀਗਾ। ਜੇ ਤੁਸੀਂ ਦੇਖ ਲਿਆ ਕੁਛ ਹੈ ਨਹੀਂ ਤੇ ਫਿਰ ਆਪਾਂ ਉੱਥੇ ਕੀ ਕਰਨਾ ਸੀ ਰਹਿ ਕੇ, ਹਨਾ ਭਾਜੀ?
ਸਹੀ ਗੱਲ।
ਆਹ ਕੁਛ ਹੈ ਹੀ ਨਹੀਂ ਸੀਗਾ ਤੇ ਆਪਾਂ ਹੀ ਕਰਨਾ ਸੀ। ਸੋ ਚਲੋ ਬਰਗਰ ਕਿੰਗ ਜਾਂਦੇ ਆ, ਕੁਛ ਮਾੜਾ ਮੋਟਾ ਖਾ ਪੀ ਕੇ ਆਉਨੇ ਆ। ਅੱਗੇ ਫਿਰ ਦੁਬਾਰਾ ਆਪਣੇ ਆਪਾਂ ਜਾਵਾਂਗੇ ਪਾਰਕਿੰਗ ਵੱਲ ਨੂੰ ਤੇ ਜਾ ਕੇ ਟਰੱਕ 'ਚ ਘੜੀ ਕੁ ਰੈਸਟ ਕਰਾਂਗੇ ਤੇ ਸ਼ਾਮ ਨੂੰ ਫਿਰ ਚੇਤੇ ਰੱਖਿਓ ਆਪਾਂ ਟੀਟੂ ਵੀ ਬਣਾਉਣਾ ਆ ਅੱਜ। ਲੋ ਬਈ, ਆਹ ਹੈਗਾ ਬਰਗਰ ਕਿੰਗ। ਕੀ ਆਰਡਰ ਕਰੀਏ ਭਾਈ? ਚਿਕਨ ਹੀ ਲੈਣਾ ਆਪਾਂ, ਚਿਕਨ ਬਰਗਰ ਹੀ ਨਾ, ਹੋਰ ਕੋਈ ਵਾਲੇ ਆਪਾਂ ਹੈ ਵੀ ਨਹੀਂ ਉਹ। ਹੂੰ ਇਹਨਾਂ ਦੋਨਾਂ 'ਚ ਕਿਹੜਾ ਚਿਕਨ ਲਈਏ? ਆ ਚਲੋ ਮੈਨੂ ਚੱਕ ਲੈਂਦੇ ਦੇਖਦੇ। ਟੋਪੀ ਟੋਪੀ ਆਪਾਂ ਲਾ ਦਿੱਤੀ ਆ, ਟੋਪੀ ਲਾ ਕੇ ਤਾਂ ਇਹਨਾਂ ਤੇ ਇੱਕ ਆਹ ਪਿਆ, ਆਹ ਲਾ ਲੈਨੇ ਆਪਾਂ ਸਿਰ ਤੇ। ਦੇਖਿਆ, ਆਹ ਦੇ ਲੋ, ਰਾਜੇ ਵਾਲੀ ਫੀਲਿੰਗ ਆਉਂਦੀ ਪੂਰੀ। ਮੰਨਦੇ ਭਾਈ ਤੁਸੀਂ ਨਹੀਂ ਲਾਇਆ? ਲਓ ਚੱਕੋ ਇੱਕ ਚੱਕਿਆ ਤੇ ਆ ਲਓ ਦੇਖੋ, ਆਉਂਦੀ ਕਿ ਨਹੀਂ ਰਾਜੇ ਵਾਲੀ ਫੀਲਿੰਗ? ਘੈਂਟ ਗੱਲਬਾਤ ਪੂਰੀ। ਚਲੋ ਇੱਥੋਂ ਬਰਗਰ ਆਪਾਂ ਲੈ ਕੇ ਤਾਂ ਜਾਂਦੇ ਆ, ਕਿਉਂਕਿ ਆਪਾਂ ਟੇਕ ਅਵੇ ਕਰਤਾ ਗਲਤੀ ਦੇ ਨਾਲ। ਇੱਥੇ ਬਹਿ ਕੇ ਖਾਣਾ ਹੋਇਆ ਤੇ ਇੱਥੇ ਬਹਿ ਕੇ ਖਾ ਲਾਂਗੇ, ਸਹੀ ਹੈ ਨਾ? ਇੱਥੇ ਬਹਿ ਕੇ ਖਾ ਕੇ ਜਾਵਾਂਗੇ ਆਪਾਂ। ਤੁਹਾਨੂੰ ਮਿਲਦੇ ਹੁਣ ਖਾ ਕੇ। ਆਰਡਰ ਆਪਣਾ ਆ ਗਿਆ ਆ ਤੇ ਆਪਾਂ ਉੱਤੇ ਆ ਕੇ ਬੈਠੇ।
ਤੇ ਕਹਿ ਮੈਨੂੰ ਵੀ ਮੈਂ ਜਗ੍ਹਾ ਨਹੀਂ ਤੇ ਚੱਜ ਦੇ ਬੰਦੇ ਨਾਲ ਪੈਣੀ ਪੈਂਦਾ।
ਜਗ੍ਹਾ ਦੇਖੋ ਤੁਸੀਂ ਕਿੰਨੀ ਕਾਇਮ ਆ। ਆ ਰਿਹਾ ਆਪਣਾ ਆਰਡਰ, ਆ ਰਹੇ ਸਾਹਮਣੇ ਆਪਣੇ ਭਾਜੀ। ਲੋ ਮਿੱਤਰੋ, ਆਰਡਰ ਆਪਣਾ ਆ ਗਿਆ ਆ। ਆਪਾਂ ਤੇ ਖਾ ਖੂ ਕੇ ਢਿੱਡ ਭਰ ਲਈਏ। ਤੁਹਾਨੂੰ ਦੇਖਣ ਨੂੰ ਤਾਂ ਕੁਝ ਮਿਲਿਆ ਨਹੀਂ, ਪਰ ਤੁਸੀਂ ਵੀ ਕੁਝ ਭਰਾਵਾ ਮੰਗਵਾ ਕੇ ਖਾ ਖੂ ਲਓ, ਨਹੀਂ ਤਾਂ ਘਰੇ ਬਣਾ ਕੇ ਖਾ ਲਓ। ਜਿਹੜੇ ਜਿਹੜੇ ਜਿੱਥੇ ਦੇਖਦੇ ਉੱਥੇ ਹੀ ਖਾ ਲਓ। ਆਪਾਂ ਮਿਲਦੇ ਆ ਤੁਹਾਨੂੰ ਖਾ ਕੇ, ਤਾਂ ਫਿਰ ਆਪਾਂ ਜਾਣਾ ਹਾਲੇ ਆਪਣੇ ਟਰੱਕ ਵਿੱਚ। ਤੇ ਸ਼ਾਮ ਨੂੰ ਸੋਚਦਾ ਪਿਆ ਟਰੱਕ ਧੋਣ ਦਾ, ਜੇ ਤਾਂ ਮਨ ਹੋਇਆ ਤੇ ਟਰੱਕ ਧੋਂਦਾ ਤੁਹਾਨੂੰ ਦਿਖਾਊਂਗਾ, ਨਹੀਂ ਤਾਂ ਆਪਾਂ ਫਿਰ ਆਪ ਹੀ ਧੋ ਲੈਣਾ, ਕੋਈ ਗੱਲ ਨਹੀਂ। ਚਲੋ ਮਿਲਦੇ ਆ, ਖਾ ਲੈਣ ਤੋਂ ਹੁਣ। ਖਾਣ ਪੀਣ ਆਪਣਾ ਹੋ ਗਿਆ ਆ ਤੇ ਆਪਾਂ ਆ ਗਏ ਹੁਣ ਲਿਡਲ ਮਾਰਕੀਟ। ਲਿਡਲ ਮਾਰਕੀਟ ਤੋਂ ਆਪਾਂ ਦੋ ਚਾਰ ਸਮਾਨ ਹੈਗੇ ਲੈਣੇ ਆ, ਤੇ ਇੱਕ ਜਿਹੜੇ ਆਪਾਂ ਤੁਹਾਨੂੰ ਦੇਖਿਆ ਹੋਣਾ, ਆਪਾਂ ਰੋਲ ਜੇ ਲੱਭਦੇ ਪਏ ਸੀਗੇ, ਜੇ ਰੋਲ ਜੇ ਮਿਲ ਗਏ ਇੱਥੋਂ ਤਾਂ ਫਿਰ ਆਪਾਂ ਜਾ ਕੇ ਕੌਫੀ ਬਣਾਵਾਂਗੇ ਤੇ ਨਾਲ ਉਹ ਰੋਲ ਰੈਡੀ ਕਰਾਂਗੇ। ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਤੇ ਚਲੋ ਲਿਡਲ ਮਾਰਕੀਟ ਜਾਂਦੇ ਆ, ਦੇਖਦੇ ਆ ਸਾਨੂੰ ਕੀ ਕੀ ਸਮਾਨ ਮਿਲਦਾ ਇੱਥੇ, ਕੀ ਕੀ ਨਹੀਂ। ਆ ਹੈਗੀ ਲਿਡਲ ਦੀ ਐਂਟਰੀ, ਆ ਗਿਆ ਮਾਰਕੀਟ ਦੇ ਅੰਦਰ। ਪਾਣੀ ਆਹੋ ਆਪਣੇ ਤੋਂ ਉਹ ਹੈ ਨਹੀਂ, ਇੱਥੇ ਕਿਤੇ ਰੱਖ ਜੋ।
ਇੱਥੇ ਰੱਖ ਲੈਣਾ।
ਆ ਚੱਕ ਲਓ ਇੱਕ। ਆ ਭਾਈ ਨੇ ਚੱਕ ਲਿਆ। ਇਹ ਭਾਜੀ ਬੈਗ ਲਾਉਣੀ ਆ ਆਪਾਂ, ਜਿੱਦਾਂ ਰੈਂਪ ਤੇ ਲਾਈ ਦੀ ਨਾ, ਉਦਾਂ ਬੈਗ ਲਾਉਣੀ ਆ ਆਪਾਂ ਇਹ। ਤੇ ਆਪਾਂ ਪਹਿਲਾਂ ਕੀ ਲੈਣਾ? ਆਜੋ ਪਹਿਲਾਂ ਰੋਲ ਜੇ ਦੇਖ ਕੇ ਆਉਣੇ, ਉਹ ਹੈਗੇ ਕਿ ਨਹੀਂ, ਹਨਾ। ਆਬੇ ਸਾਡੀ ਜਿਹੜੀ ਲੋਕੇਸ਼ਨ ਆ ਨਾ, ਉਹ ਕਾਫੀ ਦੂਰ ਆ, ਇਸ ਕਰਕੇ ਆਪਾਂ ਬਹੁਤ ਜ਼ਿਆਦਾ ਸਮਾਨ ਨਹੀਂ ਇੱਥੋਂ ਲੈ ਕੇ ਜਾ ਸਕਦੇ ਭਾਈ। ਪਰ ਇੱਥੇ ਇੱਥੇ ਮਿਰਚਾਂ ਵੀ ਮਿਲਦੀਆਂ, ਮੈਨੂੰ ਯਾਦ ਆਇਆ, ਮਿਰਚਾਂ ਮਿਲਦੀਆਂ, ਪਤਾ ਨਹੀਂ ਕਿੱਥੇ, ਚਲ ਲੱਭ ਲੈਨੇ ਆ।
ਮਿਰਚਾਂ ਪਈਆਂ ਆਪਣੇ ਕੋਲ।
ਉਦਾਂ ਮੈਂ ਗੱਲ ਕੀਤੀ ਖਾਣੀਆਂ ਖੁਣੀਆਂ ਉਹਨਾਂ। ਆ ਦੇਖੋ, ਇੱਥੋਂ ਤੁਸੀਂ ਫਰੈਸ਼ ਜੂਸ ਵੀ ਕੱਢ ਸਕਦੇ ਆ। ਇੱਥੋਂ ਬੋਤਲ ਚੱਕੋ ਆਪਣੀ ਜਿਹੜੀ ਚੱਕਣੀ ਆ। ਆ ਇੰਨੇ ਦੀ ਆ ਤੇ ਆ ਵੀ ਇੰਨੇ ਦੀ ਆ। ਤੇ ਇੱਥੋਂ ਦੀ ਸੰਤਰੇ ਪੈਂਦੇ ਆ। ਜੂਸ ਬਾਹਰ ਬੋਤਲ ਥੱਲੇ ਰੱਖੋ ਤੇ ਪੈਸੇ ਆਪਣੇ ਕਾਊਂਟਰ ਤੇ ਕਟਾ ਦਿਓ।
ਤੇ ਸਮਾਨ ਆਪਾਂ ਲੈ ਲਿਆ ਆ, ਭਾਜੀ ਨਾਲ ਤੁਰਿਆ, ਤੇ ਹੁਣ ਆਪਾਂ ਜਾਣਾ ਚਿੰਤਪੁਰਨੀ ਦੀਆਂ ਚੜਾਈਆਂ ਚੜਨ। ਚਲੋ ਹੁਣ ਸਾਰੇ ਜਾਣੇ ਇੱਧਰ ਲਿਡਲ ਨੂੰ ਵੀ ਬਾਏ ਬਾਏ ਕਰ ਦੋ, ਉਹ ਹੈਗਾ ਆਪਣਾ ਬਰਗਰ ਕਿੰਗ, ਇਹਨੂੰ ਵੀ ਕਰ ਦੋ, ਤੇ ਇੱਧਰ ਯੂਰੋਸਪਿਨ ਇਹਨੂੰ ਵੀ ਕਰ ਦੋ। ਸਮਾਨ ਲੈ ਕੇ ਬੜੀ ਪਿੱਛੋਂ ਅੱਗੇ ਤੱਕ ਆਪਾਂ ਆ ਗਏ ਆ, ਤੇ ਅੱਗੇ ਆ ਰਹੀ ਚਿੰਤਪੁਰਨੀ ਦੀ ਚੜ੍ਹਾਈ ਜਿਹੜੀ ਆਪਾਂ ਚੜ੍ਹਨੀ ਆ। ਆ ਦੇਖੋ, ਆ ਚੜ੍ਹਦੇ ਹੀ ਜਾਂਦੇ ਉੱਤੇ ਤੱਕ। ਮੈਨੂੰ ਲੱਗਦਾ ਜੇ ਕਿਤੇ ਆਪਾਂ ਚੜ੍ਹਦੇ ਚੜ੍ਹਦੇ ਸੁਰਤੀ ਸੁਰਤੀ ਲੱਗ ਗਈ ਤਾਂ ਆਪਾਂ ਉਹ ਪਹਾੜ ਤੇ ਚੜ੍ਹ ਜਾਣਾ, ਫੇਰ ਨਹੀਂ ਸਾਨੂੰ ਪਤਾ ਲੱਗਣਾ। ਆਹ ਚੜ੍ਹਾਈ ਚੜ੍ਹ ਕੇ ਆਏ ਆ, ਆਹ ਆ ਟੈਂਪੂ ਤੁਰਿਆ, ਤੇ ਆਹ ਚੜ੍ਹਾਈ ਆਪਾਂ ਚੜ੍ਹ ਕੇ ਆਏ, ਬੁਰਾ ਹਾਲ ਹੋ ਗਿਆ ਸਾਡਾ। ਆਹ ਬਾਬਾ ਜਿਹੜਾ ਆਹ ਟੈਂਪੂ ਲੈ ਗਿਆ, ਦੇਖੋ ਇਹ ਵੀ ਚੱਲਦੇ ਆ ਇਟਲੀ ਦੇ ਵਿੱਚ।
ਟੈਂਪੂ ਵੀ ਟੇਢਾ ਹੋਇਆ ਸੀ ਘਰੋਂ ਮੇਰੇ ਕੋਲ।
ਤੇ ਹਾਲੇ ਪਾਰਕਿੰਗ ਤੱਕ ਜਾਣ ਨੂੰ ਲੱਗ ਜਾਣੇ ਪੰਜ ਕੁ ਮਿੰਟ, ਤੇ ਬੁਰਾ ਹਾਲ ਹੋ ਗਿਆ। ਆ ਦੇਖੋ ਤੁਸੀਂ, ਏਦਾਂ ਵੀ ਸਮਾਨ ਲਿਆਉਣਾ ਪੈਂਦਾ ਕਿਸੇ ਵੇਲੇ, ਇਹ ਵੀ ਸਾਰਾ ਕੁਝ ਸੋਚ ਕੇ ਆਇਓ, ਠੀਕ ਆ ਨਾ ਭਾਜੀ? ਕਿਉਂ ਭਾਜੀ?
ਸਹੀ ਹੈ ਜੀ, ਸਹੀ ਹੈ।
ਆ ਰਿਹਾ ਫੇਰ ਮਾਹੌਲ ਉਹੀ ਜਿੱਥੋਂ ਆਪਾਂ ਆਏ ਸੀ। ਆਹ ਆਪਣਾ ਭਾਜੀ ਖੜਾ, ਤੇ ਇੱਥੋਂ ਦੁਬਾਰਾ ਆਪਾਂ ਐਂਟਰ ਕਰ ਜਾਣਾ ਸਮਾਨ। ਇੱਥੇ ਰੱਖਿਆ ਸੀ ਥੋੜਾ ਟਾਈਮ ਰੈਸਟ ਲੈਣ ਨੂੰ। ਭਾਈ ਚੱਕੋ ਫੇ, ਆਜੋ ਤੁਰ ਪਏ ਆਪਾਂ। ਆ ਰਹੀ ਆਪਣੀ ਪਾਰਕਿੰਗ, ਆ ਦੇਖੋ। ਬਾਬੇ ਠੰਡ ਸੀਗੀ ਤਾਂ ਕਰਕੇ ਆਪਣਾ ਥੋੜਾ ਜਿਹਾ ਹਿਸਾਬ ਕਿਤਾਬ ਸਹੀ ਰਿਹਾ, ਕਿਤੇ ਗਰਮੀ ਹੁੰਦੀ ਤਾਂ ਖਲਾਰੇ ਹੀ ਬੜੇ ਪੈਣੇ ਸੀ, ਆਪਾਂ ਰਿੜਦੇ ਜਾਣਾ ਸੀ ਭਾਈ ਥੱਲੇ ਨੂੰ। ਉਹ ਉੱਥੇ ਥੱਲੇ ਇਹਨਾਂ ਨੇ ਨਾ ਉਹ ਲਾਉਣੇ ਸੀਗੇ, ਬਾਰਡਰ ਲਵਾ ਕੇ ਰੱਖਣਾ ਸੀਗਾ ਕਿ ਬੰਦੇ ਰਿੜਦੇ ਆਉਂਦੇ ਆ।
ਪਹਿਲਾਂ ਸਿੱਧੇ ਰਿੜਦੇ ਜਾਣਾ, ਫਿਰ ਪੁੱਠੇ ਰਿੜਦੇ।
ਆਹੋ, ਫੇਰ ਪੁੱਠੇ ਰਿੜਦੇ ਜਾਣਾ ਸੀ। ਸੋ ਚਲੋ ਟਰੱਕ ਚਲੀਏ, ਜਾ ਕੇ ਸਮਾਨ ਸਮੂਨ ਟਕਾਈਏ, ਤੇ ਜੇ ਕੋਈ ਪੰਜ ਸੱਤ ਗੱਲਾਂ ਹੋਈਆਂ ਕਰਨ ਵਾਲੀਆਂ ਕਰਦੇ ਆ, ਨਹੀਂ ਤਾਂ ਆਪਾਂ ਲਾਈਵ ਹੋ ਕੇ ਬਹਿ ਜਾਣਾ। ਆ ਗਏ ਆਪਾਂ ਆਪਣੇ ਟਰੱਕ ਦੇ ਵਿੱਚ, ਸਮਾਨ ਸਾਰਾ ਨਾਲ। ਭਾਈ ਦਾ ਬੁਰਾ ਹਾਲ ਹੋਇਆ ਪਿਆ ਹਾਲੇ ਤਾਂ। ਭਾਈ ਨੇ ਆਹ ਸਮਾਨ ਛੱਡ ਕੇ ਉੱਧਰ ਜਾਣਾ, ਆਪਣੇ ਟਰੱਕ 'ਚ ਜਾਣਾ, ਹਨਾ ਭਾਜੀ? ਵੈਸੇ ਤਾਂ ਆਪਾਂ ਯਾਰ BEACH ਤੇ ਗਏ ਸੀਗੇ ਨਜ਼ਾਰੇ ਕਰਨ, ਫੰਕਸ਼ਨ ਕਰਨ ਗਏ ਸੀਗੇ, ਪਰ ਗੱਲ ਜੀ ਬਣੀ ਨਹੀਂ, ਮਤਲਬ ਖਾਲੀ ਸੀਗਾ, ਠੰਡਾ ਠੰਡਾ ਕਰਕੇ ਨਾ ਨਹੀਂ ਆਉਂਦੇ ਲੋਕੀ, ਨਹੀਂ ਤਾਂ ਉੱਥੇ ਪੂਰੀ ਰੌਣਕ ਲੱਗੀ ਹੁੰਦੀ ਆ। ਚਲੋ ਕੋਈ ਨਹੀਂ, ਬਲੌਗ ਆਪਾਂ ਕਿਹੜਾ ਬਣਾਉਣੋਂ ਹਟ ਜਾਣਾ, ਅੱਗੇ ਗਰਮੀਆਂ ਵੀ ਆਉਣੀਆਂ, ਗਰਮੀਆਂ 'ਚ ਕਿਹੜਾ ਨਹੀਂ ਬਣਾਉਣੇ, ਉਦੋਂ ਆਪਾਂ ਤੁਹਾਨੂੰ ਪੂਰਾ ਨਜ਼ਾਰਾ ਦਿਖਾਇਆ ਕਰਾਂਗੇ BEACH ਦਾ। ਬਾਕੀ ਮਿੱਤਰੋ ਇਹ ਸੀਗਾ ਆਪਣਾ ਅੱਜ ਦਾ ਬਲੌਗ। ਸਾਰੇ ਜਾਣੇ ਦੱਸਿਓ ਬਲੌਗ ਕਿੱਦਾਂ ਦਾ ਲੱਗਾ। ਤੇ ਭਰਾ ਮੇਰੇ ਵਿਊ ਤਾਂ ਕਾਫੀ ਹੁੰਦੇ ਆ, ਪਰ ਲਾਈਕ ਘੱਟ ਹੁੰਦੇ ਆ ਤੇ ਕਮੈਂਟ ਵੀ ਘੱਟ ਹੁੰਦੇ ਆ। ਭਰਾ ਮੇਰੇ ਲਾਈਕ ਕਮੈਂਟ ਕਰ ਦਿਆ ਕਰੋ ਯਾਰ, ਤੁਹਾਡੇ ਕਰਕੇ ਤੁਹਾਡਾ ਭਰਾ ਬਲੌਗ ਬਣਾਉਂਦਾ, ਤੁਹਾਨੂੰ ਵਧੀਆ ਲੱਗਦੇ ਆ। ਤੇ ਚਲੋ ਮਿਲਦੇ ਆ ਨਵੀਂ ਸਵੇਰ ਤੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਜਾਣੇ ਚੜ੍ਹਦੀ ਕਲਾ ਚ ਰਹੋ।
ਬਹੁਤੀ ਹਿੰਡ ਵਾਲਿਆਂ ਦੀ ਛਾਲ ਚੱਕਵਾਉਣ ਦਾ।